ਹਾਣੀਆਂ ਹੋਏ ਹੋਏ ਹਾਣੀਆਂ ਹੋਏ ਹੋਏ। ਓ ਚਾਚਾ ਓ ਮੈਂ ਆ ਗਿਆ ਓਏ। ਓ ਚਾਚਾ ਸਿਓ ਲਾਉਂਦਾ ਸੀਗਾ ਪਾਣੀ ਤੇ ਅੱਖ ਮੇਰੇ ਵਿੱਚ ਰੱਖਦਾ। ਹਾ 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 ਨੀ ਟਿੰਗਰੇ ਟਰਾਰੇ ਟਾਰੇ ਨੀ ਅੱਖ ਮੇਰੇ। ਹੈਂਡ ਬ੍ਰੇਕ ਖਿੱਚਤੇ ਤੇਰੇ ਮੇਰਿਆ ਸਰਕੜਿਆ। ਓ ਕਿਵੇਂ ਆ ਚਾਚਾ? ਵਧੀਆ ਵਧੀਆ, ਤੂੰ ਸੁਣਾ। ਮੇਰਾ ਸਾਲਕੜਾ ਬੋਲਿਆ ਨਹੀਂ, ਉਧਰ ਆਪਦੇ ਕੰਮ 'ਚ ਧਿਆਨ ਹੈ ਇਹ ਹੈ। ਓ ਚਾਚਾ, ਚਾਚਾ ਸਿਆ ਕਿਵੇਂ ਆ?
ਸੁਣ ਗਿਆ ਸੁਣ ਗਿਆ।
ਉਹ ਸੁਣਤਾ ਗਿਆ ਚਾਚਾ ਜੀ ਸੋ। ਹੋਰ ਸੁਣਾ ਚਾਚਾ ਜੀ ਸਭ ਪੈਰੀ ਪੈਣਾ।
ਹਾਂ, ਉਹ ਪੈਰੀ ਪੈ ਨੂੰ ਦੱਸ ਗਈ ਆ ਯਾਰ।
ਉਹ ਯਾਰ ਚਾਚਾ ਲੱਗਦਾ ਹੁਣ ਤੂੰ ਵੱਡੇ ਥਾਂ ਤੇ ਲੱਗਦਾ, ਰਸੀਦਵਾਦ ਲੈਣਾ ਯਾਰ ਤੇਰਾ
ਉਹੀ ਇੱਜ਼ਤ ਕਰ ਲਿਆ ਕਰ ਬਾਹਰ ਅੰਦਰ, ਬਾਹਰ ਅੰਦਰ ਤਾਂ ਸਾਰਾ ਦਿਨ ਮੇਰੀ ਬੜ ਵੀ ਕਰਦਾ ਰਹਿਣਾ।
ਕਰਦਾ ਕੌਣ ਕਰਦਾ ਯਾਰ? ਮੈਂ ਤਾਂ ਤੇਰੀਆਂ ਸਿਫਤਾਂ ਕਰਦਾ ਵੀ ਮੇਰਾ ਚਾਚਾ ਵਰਗਾ ਬੰਦਾ ਪੈਦਾ ਨਹੀਂ ਹੋਇਆ, ਤੂੰ ਕਹਿੰਦਾ ਮੇਰੀ ਬੇਇੱਜ਼ਤੀ ਕਰਦਾ। ਆਫਟਰ ਆਲ ਮੇਰੀ ਗੱਲ ਸੁਣ।
ਉਹੀ ਝੂਠ ਬੋਲੀ ਜਾਂਦਾ ਤੂੰ ਬਾਹਰ ਤਾਂ ਉਹਦੀ ਕਹਿਣਾ ਐ ਕਰਦਾ ਜੀ, ਐ ਕਰਦਾ, ਐ ਕਰਦਾ।
ਨਹੀਂ ਉਹ ਨਹੀਂ ਚਾਚਾ ਕਰਦਾ, ਮੈਂ ਸਿਫਤ ਕਰਦਾ ਤੇਰੀ। ਮੈਂ ਸਰਪੰਚੀ ਦਾ ਇਲੈਕਸ਼ਨ ਲੜਾਉਣ ਨੂੰ ਫਿਰ ਰਿਹਾ ਤੈਨੂੰ।
ਸਿਫਤ ਕਰਨਾ।
ਆਫਟਰ ਆਲ
ਚੱਲ ਕੋਈ ਨਹੀਂ ਆਇਆ ਤਾਂ ਫਿਰ ਮਾੜੀ ਮੋਟੀ
ਤੈਨੂੰ ਖੇਤ ਦੇ ਵਿੱਚ ਗੇੜਾ ਮਾਰਨ ਦੀ ਕੋਈ ਲੋੜ ਨਹੀਂ। ਗੁੱਲੀ ਡੰਡੇ ਵਾਲੀ ਸਰਪੇ ਕਰੀ ਵੀ ਆ ਮੇਰੀ। ਗੁੱਲੀ ਡੰਡਾ ਤਾਂ ਮਾੜਾ ਮੋਟਾ ਹੀ ਆ ਚਾਚਾ।
ਯਾਰ ਗੁੱਲੀ ਡੰਡਾ, ਗੁੱਲੀ ਡੰਡਾ ਘੱਟ ਮਰਿਆ, ਬਾਥੂ ਮਰ ਗਿਆ ਯਾਰ ਸਾਰਾ ਯਾਰ।
ਬਾਥੂ ਚਾਚਾ ਮੈਂ ਤੈਨੂੰ ਇੱਕ ਗੱਲ ਦੱਸਾਂ, ਇਹ ਸਰਪੇਹਾਂ ਮੇਰੇ ਸਾਰਕੜੀਆਂ ਸਹੀ ਨਹੀਂ ਆ ਰਹੀਆਂ, ਸਰਪੇਹਾਂ ਦੇ ਵਿੱਚ ਮਿਲਾਵਟ ਹੈ।
ਹਾਂ ਸਹੀ ਨਹੀਂ ਯਾਰ। ਨਾ ਮੇਰੀ ਗੱਲ ਸੁਣ, ਫਿਰ ਤੂੰ ਕਹਿਣਾ ਮੈਨੂੰ ਗਾਲਾਂ ਕੱਢਦਾ।
ਹੈਂ ਹਾਂ
ਜੋ ਸਪਰੇਅ ਕਰੀਏ ਮਾੜਾ ਮੋਟਾ ਆੜ ਦਾ ਤਾਂ ਖਿਆਲ ਰੱਖਦਾ, ਸਾਰੀ ਆੜ ਉਲਟਾਤੀ।
ਉਹ ਚਾਚਾ ਡੋਡੇ ਵਾਲੇ ਵਧੀਆ ਸੀ ਮੇਰੇ ਸਾਰਖੜੇ, ਬਸ ਮਸ਼ੀਨ
ਅੱਛਾ ਪਰ ਪੁਰ ਦਾ ਆ, ਸਾਰੀ ਆੜ ਚੱਕ ਕੇ ਰੱਖਦੀ।
ਕਰਦਾ ਹੀ ਤੁਰਿਆ ਆ। ਉਹ ਕੁਛ ਨਹੀਂ ਹੁੰਦਾ, ਇੰਨੀ ਜਾਇਦਾਦ ਆ, ਇੱਕ ਸਰਿਆਰ ਕਰਿਆ ਤਾਂ ਕੁਛ ਹੋ ਗਿਆ ਚਾਚਾ। ਅੱਜ ਤਾਂ ਵਾਲੇ ਚਾ ਚੜੇ ਆ। ਕਿਆ ਓਏ ਮੈਂ ਤੈਨੂੰ ਕੀ ਦੱਸਾਂ, ਓਏ ਤੈਨੂੰ ਕੀ ਦੱਸਾਂ ਚਾਚਾ, ਓਏ ਤੈਨੂੰ ਕੀ ਦੱਸਾਂ।
ਓਏ ਤੂੰ ਖੜ ਜਾ, ਉਹੀ ਝੋਟੇ ਵਾਂਗੂ ਕਣਕ ਲੱਤੜੀ ਜਾਂਦਾ ਯਾਰ, ਖੜ ਜਾ ਯਾਰ ਉਹੀ।
ਯਾਰ ਖੁਸ਼ੀ ਵਾਲੀ ਹੈ ਖੁਸ਼ੀ।
ਕੋਈ ਤੂੰ ਖੜ ਆ, ਕਣਕ ਸਾਰੀ ਕਣਕ ਮਿੱਧਦੀ ਯਾਰ ਤੂੰ।
ਓਏ ਲੈ ਤੇਰੀ ਕੁਛ ਨਹੀਂ ਹੁੰਦਾ, ਕਣਕ 'ਚ ਪਸ਼ੂ ਵੜ ਜੇ ਚਰ ਜੇ ਕੁਛ ਨਹੀਂ ਹੁੰਦਾ ਹੁੰਦਾ, ਠੀਕ ਹੈ ਨਾ?
ਹੁਣ ਤੂੰ ਪਸ਼ੂ ਐ?
ਪਸ਼ੂ ਬੰਦਾ ਵੀ ਚਾਚਾ ਹੁਣ ਪਸ਼ੂ ਵਰਗਾ ਹੋਇਆ। ਚਾਚਾ ਗੱਲ ਸੁਣ, ਬਸ ਇੱਕੋ ਹੀ ਸ਼ਰਤ ਰੱਖੀ ਆ ਮੇਰੀ ਭੂਟੋ ਸਾਲੀ ਘਰ ਵਾਲੀ ਨੇ।
ਹਾਂ
ਹੁਣ ਤਾਂ ਘਰ ਵਾਲੀ ਕਹਿਣਾ।
ਕੀ ਸ਼ਰਤ ਰੱਖਦੀ?
ਉਹ ਕਹਿੰਦੀ ਵੀ ਮੇਰੀ ਬਰਾਤ ਆ ਜਿਹੜੀ ਉਹ ਰੂਸ ਗੱਡੀ ਤੇ ਆਵੇ।
ਹਾਂ
ਚਾਚਾ ਇੰਨੇ ਸਾਲ ਲਾਏ ਆ ਤੇਰੇ ਨਾਲ, ਹੁਣ ਨਾ ਨਾ ਕਰੀ, ਹੁਣ ਨਾ ਨਾ ਕਰੀ।
ਓਏ ਉਹ ਗੱਲ ਤਾਂ ਸੁਣ ਲੈ।
ਚਾਚਾ ਮਰ ਕੇ, ਚਾਚਾ ਮਰ ਕੇ। ਹਾਂ ਕਰ ਦੇ, ਹਾਂ ਕਰਦੇ ਚਾਚਾ, ਹਾਂ ਕਰਦੇ।
ਓਏ ਹਾਂ ਤਾਂ ਕਰ ਦੂੰ, ਪਹਿਲਾਂ ਖਾਸਮਾ ਮੇਰੀ ਗੱਲ ਤਾਂ ਸੁਣ ਲੈ।
ਹੈ
ਰੂਸ ਨਾਲ ਦੀ ਤਾਂ ਕੋਈ ਗੱਡੀ ਨਹੀਂ ਹੈਗੀ,
ਉਹ ਯਾਰ ਰੂਸ ਗੱਡੀ ਤੇ ਕਹਿੰਦੀ ਵਿਆਹ ਕੇ ਲਿਆ,
ਨਵੀਂ ਨਵੀਂ ਆਈ ਹੋਣੀ ਆ ਕੋਈ ਮਰੂਤੀ ਮਰਾਤੀ ਆਇਆ ਨਹੀਂ ਹਨਾ।
ਪਤਾ ਨਹੀਂ ਕਿਹੜੀ। ਮੈਨੂੰ ਕਹਿੰਦੀ ਵੀ ਨਹੀਂ ਗੱਡੀ ਯਾਰ ਚਾਚਾ ਰੂਸ ਕਹਿ ਰਹੀ ਸੀ ਹਨਾ, ਕਹਿੰਦੀ ਰੂਸ ਗੱਡੀ ਤੇ ਵਿਆਹੁਣ ਆਈ। ਬਸ ਚਾਚਾ ਮਨੋਕਾਮਨਾ ਪੂਰੀ ਕਰ ਦੇ।
ਓਏ ਤੂੰ ਮੇਰੀ ਗੱਲ ਸੁਣ, ਤੂੰ ਛੱਡ ਰੂਸ ਰਾਸ ਨੂੰ, ਮੇਰੀ ਸੁਣ ਲੈ ਗੱਲ।
ਹੈਂ
ਚੁੱਪ ਕਰਕੇ ਆਪਣੇ ਵਾਲੀ ਫੋਰਚੂਨਰ ਤੇ ਚੱਲਾਂਗੇ ਕੰਜਰਾ ਫੁੱਲ ਲਾ ਕੇ।
ਓ ਜਾ ਚਾਚਾ ਜਾ ਪਰੇ। ਉਹ ਫੋਰਚੂਨਰ ਤਾਂ ਹੁਣ ਜਣਾ ਖਣਾ ਲਈ ਫਿਰਦਾ, ਫੋਰਚੂਨਰ ਨਹੀਂ ਹੁਣ ਕੋਈ ਪੁੱਛਦਾ, ਠੀਕ ਹੈ ਨਾ? ਹਾੜੇ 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 ਰੂਸ ਗੱਡੀ ਤੇ ਮੇਰੀ ਬਰਾਤ ਲੈ ਚੱਲ ਜੜਵੜਾ, ਮੇਰੇ ਸਾਰਕੜੀਆਂ ਦੁਨੀਆ 'ਚ ਗੱਲਾਂ ਕਰਾ ਦੇ।
ਵੀ ਕਰਨੈਲ ਦੀ ਬਰਾਤ ਰਹੀ ਆ।
ਓਏ ਪਤਾ ਤਾਂ ਲੱਗੇ ਹੈ ਕੀ ਆ।
ਯਾਰ ਮੈਨੂੰ ਨਹੀਂ, ਨੈੱਟ ਤੇ ਦੇਖ ਰਿਹਾ ਕੋਈ ਰੂਸ ਗੱਡੀ ਹੋਊਗੀ। ਮੈਨੂੰ ਕਹਿੰਦੀ ਰੂਸ ਗੱਡੀ, ਉਹ ਗੱਡੀ ਨੂੰ ਚਾਚਾ
ਆ ਜਾ ਉੱਥੇ ਦੇਖਦੇ ਆ, ਆ ਜਾ, ਆ ਜਾ ਚੱਲਦੇ ਆ ਉੱਥੇ ਬਾਹਰ ਨਿਕਲ।
ਨੈੱਟ ਤੇ ਦੇਖ ਰੂਸ।
ਕਣਕ ਸਾਰੀ ਕਣਕ ਮੱਝ ਦੀ ਯਾਰ।
ਉਹ ਯਾਰ ਕਣਕ ਮਿੱਧਤੀ, ਆਫਟਰ ਆਲ ਮੈਂ ਹੀ ਇਹ ਪਾਲ ਰਿਹਾ ਹੈ, ਮਹੀਨੇ ਬਾਅਦ ਇੱਕ ਮਹੀਨੇ ਦੇ, ਠੀਕ ਹੈ ਨਾ ਚਾਚਾ?
ਆਹੋ ਆ ਜਾ, ਮੰਜੇ ਤੇ ਬਹਿ ਕੇ ਕਰਦੇ ਆ ਗੱਲ ਉਧਰ।
ਬਸ ਹਾੜੇ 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 ਚਾਚਾ, ਐਤਕੀ ਕਰਦੇ ਮਨੋਕਾਮਨਾ ਪੂਰੀਆਂ।
ਉਹ ਕਰ ਦੂੰ ਮੈਂ, ਕਰ ਦੂੰ।
ਬਸ ਮੇਰੀ ਗੱਲ ਸੁਣ, ਇਹ ਮੇਰੀ ਮਨੋਕਾਮਨਾ ਪੂਰੀ ਕਰਦੇ, ਸਾਰੀ ਜ਼ਿੰਦਗੀ ਆ ਤੇਰੀਆਂ ਗਲਤੀਆਂ ਕੱਢ ਕੇ ਲਿਆਉਣਾ।
ਆ ਕਰਦਾ, ਜਾ ਤੂੰ ਮੰਜਾ ਕੱਢ ਕੇ ਲਿਆ, ਮੰਜਾ ਕੱਢ ਲਿਆ,
ਓ ਲਿਆਉਣਾ ਚਾਚਾ ਜੀ ਮੰਜਾ ਨੀ ਮੇਰੇ ਆਇਆ ਲਿਆ।
ਲਿਆ ਲਿਆ ਕੱਢ ਕੇ
ਓ ਮੇਰੀ ਮੰਜੀ ਥੱਲੇ ਕੌਣ ਭਾਬੀ ਦੀ ਵਾਜਗਾ, ਮੇਰਾ ਤਾਂ ਚਾਚਾ ਸਿਆਣਾ ਬੰਦਾ ਨੀ, ਇਹ ਫੁੱਦੂ ਜਿਹਾ ਕੌਣ ਭਾਬੀ ਦੀ ਵਾਜਗਾ, ਨੀ ਮੇਰੇ ਮੰਜੀ ਥੱਲੇ ਕੌਣ ਭਾਬੀ ਦੀ ਵਾਜ ਗਿਆ।
ਲਾ ਲਾ ਯਾਰ ਮੰਜਾ। ਓਏ ਡਾਲਾ ਯਾਰ। ਓ ਉਹ ਤੋੜੇਗਾ ਬੰਪਰ
ਇੰਦਰ ਉਹ ਨਹੀਂ ਟੁੱਟਦੇ ਹੈ ਹੈ ਨਹੀਂ ਟੁੱਟਦਾ ਚਾਚਾ।
ਟੁੱਟੂ ਗਈ। ਆਹੋ ਬੈਠ ਗਿਆ ਮੈਂ ਤਾਂ।
ਚਾਚਾ ਲੋਟ ਕੇ ਬੈਠ ਓਏ। ਅੱਛਾ ਬਸ ਚਾਚਾ ਮੇਰੀ ਗੱਲ ਸੁਣ, ਗੱਲ ਤਾਂ ਸੁਣ ਲੈ।
ਹੁਣ ਦੱਸ ਮੈਨੂੰ ਕੀ ਚੱਕਰ ਆ, ਹੁਣ ਹੁਣ ਗੱਲ ਕਰ, ਥੱਕਿਆ ਪਿਆ ਯਾਰ ਤੜਕੇ ਦਾ ਯਾਰ। ਹਾਂ
ਮੇਰੇ ਸਹੁਰੇ ਪਰਿਵਾਰ ਨੇ ਹਾਂ ਕਰਤੀ ਵੀ ਭੂਟੋ ਨਾਲ ਵਿਆਹ ਕਰਾ ਲੈ।
ਕਰਤੀ। ਹਾਂ ਚੱਲ ਠੀਕ ਆ।
ਹਾਂ, ਪਰ ਭੂਟੋ ਨੇ, ਮੇਰੇ ਸਹੁਰੇ ਨੇ ਇੱਕੋ ਹੀ ਗੱਲ ਕਹੀ ਵੀ ਭੂਟੋ ਦੀ ਮਨੋਕਾਮਨਾ ਪੂਰੀ ਕਰ ਦੇ, ਅਸੀਂ ਕੁੜੀ ਪੰਜੇ ਕੱਪੜਿਆਂ 'ਚ ਹੀ ਤੋਰ ਦਿਆਂਗੇ।
ਹੁਣ ਪੰਜ ਕਿਹੜੇ ਹੁੰਦੇ ਨੇ ਯਾਰ, ਤਿੰਨ ਕੱਪੜੇ ਚ ਕਹਿੰਦੇ ਹੁੰਦੇ ਨੇ ਯਾਰ।
ਕਿਉਂ ਤਿੰਨ ਦੋ ਵੀ ਹੁੰਦੇ ਆ? ਆ ਉਹ ਗਿਣਦਾ ਹੀ ਨਹੀਂ ਯਾਰ ਤੂੰ।
ਆ ਸਾਲਾ ਮੇਰਾ ਹੋਰ ਪੁੱਠੇ ਗੱਲਾਂ ਕਰੂਗਾ, ਨਵੇਂ ਜ਼ਮਾਨੇ ਨਵੇਂ ਪੁੱਠ ਉੱਠ ਕੇ।
ਇਹ ਹਾਂ ਪੰਜ ਕੱਪੜੇ ਹੁੰਦੇ ਆ। ਉਹ ਫਿਰ ਨਵੀਆਂ ਗੱਲਾਂ ਹੀ ਇਹ ਆ, ਪੰਜ ਕੱਪੜੇ ਹੁੰਦੇ ਆ।
ਤਿੰਨ ਕਹਿੰਦੇ ਨੇ, ਸ਼ੁਰੂ ਤੋਂ ਤਿੰਨ ਚੱਲਦਾ ਕੰਮ।
ਓਏ ਸਿਆਣੇ ਅੱਗੇ ਗੱਲ ਕਹਿਣ ਤੋਂ ਜੱਕਦੇ ਸੀ, ਹੁਣ ਨਹੀਂ ਜੱਕਦਾ ਕੋਈ, ਹੁਣ ਤਾਂ ਯਾਰ ਆਮ ਗੱਲਾਂ ਚੱਲ ਰਹੀਆਂ ਆਫਟਰ ਆਲ ਇਹ।
ਨਹੀਂ ਜਗਦਾ ਮੈਂ।
ਅੱਛਾ ਭੂਟੋ ਨੂੰ ਮੈਂ ਕਿਹਾ, ਮੈਂ ਭੂਟਾ ਕੀ ਫਰਮਾਇਸ਼ ਆ ਤੇਰੀ? ਉਹ ਕਹਿੰਦੀ ਮੈਨੂੰ ਰੂਸ ਗੱਡੀ ਤੇ ਵਿਆਹ ਕੇ ਲੈ ਕੇ ਜਾ।
ਉਹ ਗੱਡੀ ਦਾ ਰੂਸ ਰੂਸ ਕਦੋਂ ਦੀ ਕਰੀ ਇਹਨੇ ਖਾਸਮਾ, ਮੈਨੂੰ ਦੱਸ ਵੀ ਸਹੀ ਕਿਹੜੀ ਐ, ਦੱਸ ਵੀ ਮੈਨੂੰ ਕੋਈ ਗੱਲ ਦੱਸ, ਰੂਸ ਗੱਡੀ ਲੈ ਕੇ ਕਿੱਥੋਂ ਕਿੱਥੋਂ ਮਿਲਦੀ ਐ, ਦੱਸ ਮੈਨੂੰ ਲਿਆ ਮੈਨੂੰ।
ਚਾਚਾ ਉਹ ਚਾਚਾ ਬਾਹਲੀ ਵੱਡੀ ਸਾਰੀ ਗੱਡੀ ਹੁੰਦੀ ਆ, ਉਹਦੇ ਵਿੱਚੋਂ ਐ ਮੂਹਰੋਂ ਛੋ ਚੋਂ ਤਿੱਤਰ ਜਾ ਨਿਕਲਦਾ ਹੁੰਦਾ, ਐ- ਐਸ ਥਾਂ ਤੋਂ ਤਿੱਤਰ ਜਾ ਨਿਕਲਦਾ ਹੁੰਦਾ ਐ ਬਾਹਰ ਨੂੰ, ਉਹ ਗੱਡੀ ਚ ਲੈ ਕੇ ਜਾ ਕਹਿੰਦੀ।
ਅੱਛਾ ਓਏ ਕੰਜਰਾ ਕੰਜਰਾ, ਉਹ ਜਿਹੜੀ ਗੱਡੀ ਦੀ ਤੂੰ ਗੱਲ ਕਰ ਰਿਹਾ ਨਾ, ਉਹ ਤਾਂ ਰੋਲ ਰਾਇਸ ਗੱਡੀ ਆ, ਉਹ ਤਾਂ ਬਾਹਲੀ ਮਹਿੰਗੀ ਗੱਡੀ ਐ।
ਹਾਂ ਹੈ ਹਾਂ, ਉਹ ਯਾਰ ਤੇਰੇ ਵਰਗੇ ਸਰਦਾਰ ਮੂਹਰੇ ਕੀ ਚੀਜ਼ ਐ? ਨਾਲੇ ਗੱਲ ਸੁਣ ਚਾਚਾ, ਇਹ ਮੇਰੀ ਮਨੋਕਾਮਨਾ ਪੂਰੀ ਕਰ ਦੇ, ਜੇ ਨਾ ਮਨੋਕਾਮਨਾ ਪੂਰੀ ਕਰੀ ਸਾਰੀਆਂ ਗੱਲਾਂ ਚਾਚੀ ਕੋਲੇ ਦੱਸੂ ਤੇ ਮੁੜ ਕੇ ਚਾਚੀ ਤੋਂ ਪਵਾਉਂ ਤੇਰੇ ਛਿੱਤਰ।
ਓਏ ਮਨੋਕਾਮਨਾ ਨੂੰ ਕੀ ਕਰਿਆ ਖਸਮਾ, ਚਾਰ ਕਿੱਲੇ ਵੇਚ ਕੇ ਨਹੀਂ ਆਉਣੀ ਉਹ।
ਓ ਯਾਰ ਮੈਨੂੰ ਨਹੀਂ ਪਤਾ ਯਾਰ, ਗੱਲ ਛੱਡ, ਜਿਵੇਂ ਐ ਕਰ ਓਏ, ਹਲੋ ਸਾਰੀ ਗੱਲ ਛੱਡ, ਸਾਡੇ ਵਾਲੇ ਜਟਵੈੜ ਨੂੰ ਠੋਕ ਫੋਨ।
ਓਏ ਹੁਣ ਤਾਂ ਫੋਨ ਲਾ ਲੈਣਾ ਨਾ ਦਾ ਬਰਨਾਲੇ ਤੇ ਧਨੌਲੇ ਸੰਗਰੂਰ ਕਿਤੇ ਵੀ ਨਹੀਂ ਹੈਗੀ ਗੱਡੀ ਉਹ।
ਯਾਰ ਮੇਰੀ ਇੱਕ ਮੈਂ ਤੈਨੂੰ ਦੱਸਾਂ, ਸਾਡੇ ਵਾਲੇ ਜਟਵੈੜ ਦੀ ਭਾਨੇ ਚਾਚਾ ਸਿੰਘ ਦੀ ਬਾਹਲੀ ਬਣਦੀ ਆ ਦੂਰ ਦੂਰ ਤੱਕ, ਉਹਦੇ ਲਾਜ਼ਮੀ ਕੋਈ ਨਾ ਕੋਈ ਰੇਂਜ 'ਚ ਹੋਊਗਾ <laughs> ਪੱਕਾ ਡੈਫੀਨਿਟਲੀ ਚਾਚਾ।
ਪੁੱਛ ਲਾ ਉਹਨੂੰ ਕਿੱਥੋਂ ਹੋਊਗਾ ਇਹਦੇ ਹੱਲ।
ਹੈ ਮੈਂ ਲਾਉਣਾ ਚਾਚੇ ਨੂੰ ਫੋਨ, ਗੱਲ ਸੁਣ ਲੈ ਇੱਕ। ਹੈਲੋ ਉਹ ਯਾਰ ਉਹ ਆਪੇ ਹੱਲ ਕਰੂਗਾ, ਮੈਂ ਤੈਨੂੰ ਦੱਸਦਾ ਚਾਚਾ ਜੀ ਸਿਉਂ ਫੁੱਦੂ ਬੰਦਾ ਨਹੀਂ, ਠੀਕ ਹੈ ਨਾ?
ਰੋਲ ਰੋਇਸ ਦਾ ਦੱਸ ਦੇ ਉਹਨੂੰ ਕਹਿੰਦਾ ਕਿੱਥੋਂ ਹੱਲ ਹੋਊ।
ਚਾਚਾ ਸਿਉਂ ਵਰਗਾ ਬੰਦਾ ਵੀ ਬਹੁਤ ਸਾਲਾਂ ਬਾਅਦ ਪੈਦਾ ਹੁੰਦਾ, ਠੀਕ ਹੈ? ਲੈ ਤੂੰ
ਤੂੰ ਲਾ ਲਾ, ਤੈਨੂੰ ਯਾਰ ਮੈਂ ਕਿਰਾਇਆ ਦੇ ਦੂੰ।
ਯਾਰ ਕਿਰਾਏ ਤੂੰ ਗੱਲ ਤਾਂ ਸੁਣ ਲੈ, ਮੈਂ ਚਾਚਾ ਸਿੰਘ ਨੂੰ ਫੋਨ ਲਾਇਆ। ਚਾਚਾ ਜੀ ਸਤਿ ਸ੍ਰੀ ਅਕਾਲ।
ਬੜੇ ਟਾਈਮ ਬਾਅਦ ਯਾਦ ਕਰਿਆ ਓਏ।
ਲੈ ਚਾਚਾ ਸਿਆ, ਅਸੀਂ ਤਾਂ ਤੇਰੇ, ਤੂੰ ਤਾਂ ਸਾਡੇ ਦਿਲ 'ਚ ਵਸਦਾ, ਤੈਨੂੰ ਯਾਦ ਤਾਂ ਕਰਾਂ ਜੇ ਕਦੇ ਭੁੱਲਿਆ ਹੋਵਾਂ ਚਾਚਾ ਜੀ ਸਿਓ।
ਕਾਹਨੂੰ ਯਾਦ ਕਰਦਾ ਤੂੰ? ਅੱਜ ਕੋਈ ਮਤਲਬ ਹੋਊ ਤੈਨੂੰ ਤਾਂ ਤਾਂ ਯਾਦ ਕਰਿਆ ਹੋਊ, ਕਾਹਨੂੰ ਯਾਦ ਕਰਦਾ ਤੂੰ?
ਨਹੀਂ ਨਹੀਂ ਚਾਚਾ, ਉਹੀ ਪਿਆਰ ਆ ਰਿਹਾ ਸੀ ਚਾਚਾ, ਮੈਂ ਤੈਨੂੰ ਕੀ ਦੱਸਾਂ, ਪਿਆਰ ਆ ਰਿਹਾ ਸੀ ਆਫਟਰ ਆਲ ਤੇਰਾ। ਹਾਂ
ਕੋਈ ਪਿਆਰ ਪੂਰ ਨੀ, ਮਤਲਬ ਦੱਸ ਕੀ ਆ ਤੈਨੂੰ?
ਮਤਲਬ ਕਰੀ ਚਾਚਾ, ਆ ਗੱਲ ਕਰੀ ਅਮਨੇ ਚਾਚੇ ਨਾਲ, ਆ ਗੱਲ ਕਰੀ, ਸਾਡੇ ਵਾਲਾ ਜਿਹੜਾ ਵਹਿੜਾ ਹੈ, ਕਰੀ ਗੱਲ ਬੋਲ।
ਮੈਂ ਨਹੀਂ ਕਰਦਾ ਯਾਰ, ਮੈਂ ਨਹੀਂ ਕਰਦਾ।
ਨਹੀਂ ਗੱਲ ਕਰਨੀ ਨਾ
ਉਹ ਯਾਰ ਕਰ ਚਾਚਾ, ਕਰ ਲੈ। ਹਲੋ, ਉਹ ਰੋਸਿਆਂ 'ਚ
ਨਹੀਂ,
ਨਾ, ਮੈਂ ਨਹੀਂ ਕਰਨੀ।
ਕੀ ਪਿਆ ਚਾਚੇ?
ਮੈਂ ਤੂੰ ਕੰਮ ਦੱਸ, ਤੂੰ ਕੰਮ ਦੱਸ ਦੇ, ਮੈਂ ਇਹਦੇ ਨਾਲ ਗੱਲ ਨਹੀਂ
ਤੂੰ ਆਪ ਹੀ ਪੁੱਛ ਲੈ ਯਾਰ, ਕਹਦੇ ਰੋਲ ਰੋਇਸ ਗੱਡੀ ਚਾਹੀਦੀ ਆ ਬਸ।
ਅੱਛਾ ਅੱਛਾ, ਖੁਸ਼ੀ ਦੀ ਖਬਰ ਇਹ ਆ, ਭੂਟਾ ਦਾ ਪਰਿਵਾਰ ਮੰਨ ਗਿਆ ਮੈਨੂੰ ਰਿਸ਼ਤੇ ਨੂੰ।
ਕਰਨੀ ਯਾਰ, ਤੂੰ ਕੰਮ ਦੱਸ।
ਹਾਂ
ਅੱਛਾ,
ਸਿੱਧੀ ਗੱਲ ਮੁੱਦੇ ਦੀ ਗੱਲ, ਰੋਲ ਰੋਇਸ ਗੱਡੀ,
ਹਾਂ, ਤੇ ਚਾਚਾ ਚਾਚਾ ਇੱਕ ਡਿਮਾਂਡ ਰੱਖੀ ਹੈ, ਇਹ ਤੋਂ ਤਾਂ ਨਹੀਂ ਪੂਰੀ ਹੋਈ। ਉਹ ਕਹਿੰਦੇ ਵੀ ਕਿਹੜੀ ਕਾਰ ਸੀ, ਕਿਹੜੀ ਕਾਰ ਸੀ ਉਹ?
Royal Royce.
Royal Royce ਕਾਰ ਤੇ ਕਹਿੰਦੀ ਵਿਆਹੁਣਾ ਮੈਨੂੰ।
ਐਡੀ ਵੱਡੀ ਕਾਰ ਤੇ ਤਾਂ ਮਹਿੰਗੀ ਵਾਲੀ ਜੇ ਕੰਜਰ ਦਿਆ।
ਉਹ ਨਹੀਂ ਚਾਚਾ, ਹੱਲ ਕਰਕੇ ਦੇ ਬਸ, ਤੇਰੇ ਪੁੱਤ ਦੀ ਜ਼ਬਾਨ ਆ ਹੁਣ, ਬਸ ਸਿਰੇ ਲਾ ਦੇ ਜੱਟਾ, ਹੈ ਕਰ ਕੋਈ ਹੱਲ।
ਗੱਲ ਤੂੰ ਤਾਂ ਤੂੰ ਮੂੰਹ ਤੋੜ ਗਿਆ, ਕੋਈ ਚੱਕਰ ਨਹੀਂ, ਪਰ ਤੇਰੇ ਤੇਰੀ ਗੱਲ ਨਹੀਂ ਮੈਂ ਮੋੜਦਾ।
ਪੈਸੇ ਤਾਂ ਮੈਂ ਦੇਣੇ ਨੇ, ਪੈਸੇ ਤਾਂ ਮੈਂ ਦੇਣੇ ਨੇ ਯਾਰ, ਪੈਸੇ ਤਾਂ ਮੈਂ ਦੇਣੇ ਨੇ।
ਨਹੀਂ ਮੈਨੂੰ ਪਤਾ, ਹਾਂ ਪੈਸੇ ਤਾਂ ਚਾਚਾ ਸੇ ਤੋਂ ਦਵਾ ਦੂੰ।
ਉਹ ਮੇਰੀ ਗੱਲ ਸੁਣ,
ਹਾਂ ਚਾਚਾ,
ਗੱਡੀ ਰਾਇਲ ਰੈਸ਼ ਚਾਹੀਦਾ, ਜੀ ਵੈਗਨ ਚਾਹੀਦਾ, ਜਿਹੜੀ ਵੀ ਦੁਨੀਆ ਦੀ ਮਹਿੰਗੀ ਤੋਂ ਮਹਿੰਗੀ ਗੱਡੀ ਚਾਹੀਦਾ, ਮੇਰੇ ਮਿੱਤਰ ਨੇ, ਮੇਰੀ ਗੱਲ ਸੁਣ, ਮੁੱਲਾਪੁਰ।
ਹਾਂ ਅੱਛਾ,
ਮੈਂ ਤੈਨੂੰ ਨੰਬਰ ਭੇਜਦਾ WhatsApp ਤੇ।
ਹਾਂ
WhatsApp ਚੱਲਦੀ ਹੈ ਤੇਰੇ ਕੋਲੇ?
ਚੱਲਦੀ ਹੈ ਚਾਚਾ, ਇਸੇ ਨੰਬਰ ਤੇ ਚੱਲ ਰਹੀ ਆਫਟਰ ਆਲ।
WhatsApp ਉੱਥੇ ਜਾ ਕੇ ਲਿਖੇ ਝਾਲਣਾ ਖੜਾਈ, ਜਿਵੇਂ ਤੂੰ ਗੰਦ ਜਾ ਪਾਉਣਾ ਹੁੰਦਾ, ਕੋਈ ਇਹੋ ਜਿਹੀ ਗੱਲ ਨਾ ਕਰੀ।
ਨਹੀਂ ਨਹੀਂ, ਮੈਂ ਚਾਚਾ ਪਿਆਰ ਨਾਲ ਗੱਲ ਕਰੂੰ ਮੈਂ ਜਦੋਂ।
ਤੈਨੂੰ ਮੈਂ ਨੰਬਰ ਭੇਜਦਾ, ਤੂੰ ਜਾ ਉਹਨਾਂ ਮੁੱਲਾਪੁਰ ਵਾਲਿਆਂ ਕੋਲੇ, ਮੇਰੇ ਮਿੱਤਰ ਨੇ, ਜਿਹੜੀ ਮਰਜ਼ੀ ਗੱਡੀ ਉੱਥੋਂ ਲੈ ਆਈ, ਤੈਨੂੰ ਭੇਜ ਦੇਣਗੇ।
ਬਸ ਠੀਕ ਆ, thank you, thank you ਭੇਜ ਚਾਚਾ।
ਵਿਆਹ ਵਿੱਚ ਸਕਰਾਚ ਸਕਰੂਚ ਨਾ ਮਾਰਦੀ, ਠੀਕ ਆ ਗੱਲ ਕਰੇ, ਇੱਕ ਦਿਨ ਤੇ ਭੇਜ ਦੇਣਗੇ।
ਨਾ ਨਾ, ਸਰਕੈਚ ਨਹੀਂ ਮਾਰਦਾ, ਨਹੀਂ ਮਾਰਦਾ ਚਾਚਾ।
ਹਾਂ, ਕੋਈ ਕਿਰਾਇਆ ਕਿਰਾਇਆ ਤਾਂ ਉਹਦਾ ਬਾਹਲਾ ਸੱਤ ਲੱਖ ਲੱਖ ਰੁਪਇਆ ਕਿਰਾਇਆ ਦਿਨ ਦਾ, ਪਰ ਤੈਨੂੰ ਇੱਕ, ਇੱਕ ਦਿਨ ਲਈ ਮੈਂ ਫਰੀ ਮੰਗਵਾ ਦੂੰ, ਜਿਹੜੀ ਮਰਜ਼ੀ ਗੱਡੀ ਲਈ, ਜੀ ਵੈਗਨ, ਲਿਮੋ ਜਾਂ ਜਿਹੜੀ ਵੀ ਤੈਨੂੰ ਰਾਇਲ ਰੈਕਸ, ਜਿਹੜੀ ਵੀ ਮਹਿੰਗੀ ਤੋਂ ਮਹਿੰਗੀ ਗੱਡੀ ਦੁਨੀਆ ਦੀ।
ਹੋਰ ਬਸ ਚਾਚਾ ਮੈਂ ਬਸ ਠੀਕ ਹੈ, ਠੀਕ ਠੀਕ ਆ ਚਾਚਾ ਜੀ, ਸੋ thank you.
Number ਭੇਜਦਾ ਤੈਨੂੰ WhatsApp।
ਭੇਜ ਦੇ ਚਾਚਾ, ਭੇਜ ਦੇ। ਕਿਉਂ ਨਹੀਂ, ਤੂੰ ਜਿਹੜਾ ਕਿਰਾਇਆ ਇਸ ਗੱਡੀ ਨੂੰ ਦੇਂਗਾ, ਚਾਚਾ ਸੇ ਉਹਨੇ ਫ੍ਰੀ ਕਹਿਤਾ ਵੀ ਫ੍ਰੀ ਹੈ ਮੇਰੇ ਨੂੰ, ਮੈਨੂੰ ਉਹਨੇ ਗਿਫਟ ਕਰਤੀ ਗੱਡੀ, ਹੁਣ ਉਹੀ ਪੈਸੇ ਤੂੰ ਮੈਨੂੰ ਦੇ ਦੀ, ਮੈਂ ਸਿੱਟੂ।
ਮੈਂ ਦੇ ਦੂੰਗਾ ਬਸ ਤੂੰ ਲੈ, ਤੂੰ ਨੰਬਰ ਦੇਖ ਲਾਈ ਉਹਨੂੰ, ਕਿਹੜੇ ਨੇ ਦਿਖਾ,
ਠੀਕ ਆ ਹੈ ਕਰ ਭੇਜਤਾ ਚਾਚਾ ਸੇ ਉਹਨੇ ਨੰਬਰ, ਖੜ ਜਾ ਲਿਆ ਪਿਆ ਲੈ ਬੜ। ਇੰਨਾ ਨਹੀਂ ਮੇਰਾ ਚਾਚਾ ਸੇ ਘੋਲ ਨਹੀਂ ਕਰਦਾ। ਮੇਰੇ ਚਾਚਾ ਸੇ ਉਹਨੇ ਜਿਹੜੀ ਗੱਲ ਜ਼ਬਾਨ ਤੋਂ ਕਹੀ ਤੀ ਉਹ ਸਿਰੇ ਲੱਗ ਗਈ।
ਦਿਖਾ ਤਾਂ ਦੇ ਹੁਣ ਨੰਬਰ ਕਿਹੜਾ ਹੈ।
ਇੱਕ ਮਿੰਟ ਖੜ ਜਾ, ਖੜ ਜਾ, ਹੁਣ ਦਿਖਾ ਰਿਹਾ, ਹੁਣ ਤੂੰ ਬਹਿਲੇ ਹੀ ਕਿਹੜੇ ਜੇ ਪੈ ਗਿਆ, ਠੀਕ ਹੈ ਨਾ। ਕਰ ਕਰੀ ਰੀ ਤਿਆਰੀ, ਨੰਬਰ ਹੈਗਾ ਚਾਚਾ, ਦੇਖੀ ਕਰਨਾ, ਛਿਆਸੀ ਨੌ ਸੌ ਪਚਾਨਵੇਂ ਨੌ ਜ਼ੀਰੋ ਜ਼ੀਰੋ ਦੋ।
ਹੂੰ ਰਾਇਲ ਲਿਮੋਸ ਲਿਖਿਆ ਹੋਇਆ ਤੇ
ਹਾਂ, ਰੇਲ ਲਿਮਸ ਹੈ, ਮੁੱਲਾਪੁਰ ਕੋਲੇ ਹੈ, ਚਾਚਾ ਸੇ ਉਹਨੇ ਕਿਹਾ ਇਹ ਛਿਆਸੀ ਨੌ ਸੌ ਪਚਾਨਵੇਂ ਨੌ ਹਜ਼ਾਰ ਦੋ। ਚਾਚਾ ਠੀਕ ਹੈ, ਲਾ ਲਾ ਫੋਨ।
ਉਹ ਲਾ ਉਹਨਾਂ ਨੂੰ ਫੋਨ,
ਤੂੰ ਕਰ, ਤੇਰੇ ਨਾਲ ਗੱਲ ਕਰ।
ਮੇਰੇ ਨਾਲ ਗੱਲ ਕਰਾ ਦੇ ਯਾਰ, ਤੂੰ ਫਿਰ ਚੱਲ ਖੜਿਆ ਰਹੇਂਗਾ ਯਾਰ।
ਹਾਂ ਹੈਲੋ ਬਾਈ ਜੀ, ਸਤਿ ਸ੍ਰੀ ਅਕਾਲ, ਰਾਇਲ ਸਲਵਾਈਸ ਵਾਲੇ ਬੋਲਦੇ ਜੀ ਮੁੱਲਾਪੁਰ ਤੋਂ। ਆ ਮੇਰੇ ਚਾਚਾ ਜੀ ਨਾਲ ਗੱਲ ਕਰ, ਤੂੰ ਗੱਲ ਕਰ ਲੈ, ਠੀਕ ਨਾ।
ਰਾਇਲ ਲਿਮੋ।
ਆਫਟਰ ਆਲ ਇਹਨੂੰ ਕਹ ਸਾਰ ਹੀ ਭੇਜ ਦੇ ਤੇਰੇ ਸਾਰ ਕੜਾ ਜੀ ਵੈਗਨਾਂ ਦੀ ਪਿੱਛੇ ਡਾਰ ਹੋਊਗੀ ਕੰਜਰ ਦੀ ਰਿਕਾਰ।
ਹੈਲੋ, ਹਾਂਜੀ ਬਾਈ ਜੀ। ਹਾਂਜੀ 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 ਹਾਂਜੀ, ਉਹ ਆਪਾਂ ਨੂੰ ਗੱਡੀ ਚਾਹੀਦੀ ਹੈ ਇੱਕ ਰੋਇਲ ਰਾਇਸ।
ਹਾਂ
ਹਾਂ ਹਾਂ ਹਾਂ, ਉਹ ਕਹਿੰਦੇ ਉੱਥੇ ਵਿਜ਼ਿਟ ਕਰਨਾ ਪਊਗਾ।
ਵਿਜਿਟ ਕੀ ਹੁੰਦਾ ਚਾਚਾ?
ਉਹ ਜਾਣਾ ਪਊ ਯਾਰ ਉੱਥੇ ਯਾਰ।
ਫਿਰ ਚੱਲ ਉੱਥੇ ਚੱਲੇ ਆਉਨੇ ਆਪਾਂ, ਸਿੱਧੀ ਗੱਲ ਹੈ।
ਚੱਲ ਚੱਲੇ ਆਉਣੇ ਫਿਰ।
ਹਾਂ, ਉੱਥੇ ਜਾ ਕੇ ਦੇਖੇ ਨਾ ਵਿਆਹ ਤੇ।
ਕਿੰਨੇ ਕਿੰਨੇ ਤਰੀਕੇ ਦਾ? ਚੱਲ ਉੱਥੇ ਜਾ, ਇੱਥੇ ਆ ਕੀ ਕਰਦੇ ਆ ਬਾਈ ਗੱਲ ਫਿਰ।
ਹਾਂ ਠੀਕ ਹੈ, ਹਾਂ ਠੀਕ ਹੈ, ਮੰਨ ਗਿਆ ਮੇਰੇ ਚਾਚਾ ਸਿਓ ਨੂੰ।
ਚੱਲ ਆਪਾਂ ਕਹਿੰਦਾ ਚੱਲ ਦੇਂਗੇ
ਚਾਚਾ ਸਿਓ ਦੇ ਦਿਲ 'ਚ ਪਿਆਰ ਜਾਗ ਰਿਹਾ ਮੇਰੇ ਪ੍ਰਤੀ।
ਬਾ ਕੋਈ ਨੀ, ਚੱਲ ਫਿਰ ਚੱਲੀਏ ਚੱਲ।
ਚੱਲ ਗਿਆ ਚਾਚਾ। ਅੱਛਾ ਗੱਲ ਸੁਣੀ ਯਾਰ, ਉਹ ਮੈਂ ਆਂਦਾ ਸੀ ਵੀ ਮਾੜਾ ਮੋਟਾ ਪਾਰਲਰ ਪੂਰਲਰ ਤੇ ਜਾਣਾ, ਰੁਪਈਆ ਚ ਦਸ ਹਜ਼ਾਰ ਦੇ।
ਹਾਂ, ਪੰਜ ਹਜ਼ਾਰ ਰੁਪਏ ਮਿਲੂਗਾ।
ਚੱਲ ਪੰਜ ਹੀ ਦੇ ਦੇ, ਜਾਂਦੇ ਚੋਰ ਦੀ ਭਾਗੀ ਸਹੀ। ਚਾਚਾ ਕੱਢ ਲੈ ਗੱਡੀ।
ਪਾਰਲਰ ਤੇ ਜਾ ਕੇ ਕੀ ਕਰਨਾ ਤੈਂ?
ਉਹ ਯਾਰ ਮੈਂ ਨਹੀਂ ਜਾਣਾ, ਉਹ ਲੱਤਾਂ ਲੁੱਤਾਂ ਤੋਂ ਉਹ ਲਾਉਂਦੇ ਨਹੀਂ ਫਾਹਾ ਜਾਏ ਪਰਕ ਪਰ ਕਰਕੇ, ਉਹ ਸਾਰਾ ਤਿਆਰ ਤਿਊਰ ਹੋਣਾ ਉਹ ਬਿਊਟੀ ਪਾਰਲਰ ਤੇ ਜਾ ਕੇ ਚਾਚਾ।
ਹਾਂ, ਤੈਂ ਕੀ ਕਰਨਾ ਬਿਊਟੀ ਪਾਰਲਰ ਤੇ?
ਓਏ ਮੈਂ ਛੱਡ ਕੇ ਆਉਂ ਉਹਨੂੰ, ਆਫਟਰ ਆਲ ਮੇਰੀ ਬਾਈ ਫੋਨ ਜਾ ਰਹੀ ਆ ਉਹ। ਠੀਕ ਹੈ ਨਾ?
ਆ ਤੂੰ ਨਾ ਨਾ ਕਿਤੇ ਪਟਾਉਣ ਬਹਿ ਜੀ ਬਾਲ।
ਓਏ ਮੈਂ ਨਹੀਂ ਪਟਾਉਂਦਾ, ਮੇਰੇ ਕਿੱਥੇ ਆ, ਮੇਰੇ ਤਾਂ ਝੜੇ ਪਏ ਆ।
ਹਾਂ, ਉਹ ਇੱਥੇ ਦੀਵਾ ਲਾ ਕੇ ਮੁੰਨ ਲਈ, ਪਹਿਲਾਂ ਦੀਵਾ ਲਾ ਕੇ ਮੁੰਨਦੇ ਸੀ।
ਠੀਕ ਹੈ ਨਾ? ਹਾਂ,
ਹਾਂ,
ਮੇਰਾ ਸਾਲਾ ਮਾਸ ਮਚਾਉਣ ਨੂੰ ਫਿਰਦਾ।
ਮਾਸ ਕੀ ਮਚਾਉਣ ਨੂੰ ਫਿਰ ਤਾਂ ਪਹਿਲਾਂ ਹੀ ਕਰਦੇ ਹੁੰਦੇ ਸੀ।
ਅੱਛਾ ਚਾਚਾ।
ਹੋਰ।